ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਚੌਥਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਹਉ ਮਨ ਤਨ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਗੁਰ ਸੰਤ ਜਨੋ, ਇੱਥੇ ਠਮਕ, ਪਿਆਰਾ ਮੈਂ ਮਿਲਿਆ, ਇੱਥੇ ਵਿਸਰਾਮ ਹੈ। ਮੇਰੀ ਤ੍ਰਿਸ਼ਨਾ, ਇੱਥੇ ਠਮਕ, ਬੋਝ ਪਦ ਪੋਲਾ ਹੀ ਉਚਾਰਨ ਕਰਨਾ ਹੈ। ਗਈਆਸੇ ਪਾਠ ਇਕੱਠਾ ਹੀ ਬੋਲਣਾ ਹੈ, ਛੇਤੀ ਬੋਲਣਾ ਹੈ, ਤੇਜ਼ੀ ਨਾਲ ਬੋਲਣਾ ਪਾਠ। ਮੇਰੀ ਤ੍ਰਿਸ਼ਨਾ ਬੋਝ ਗਈਆਸੇ। ਕਈ ਪਾਠੀ ਸਿੰਘ ਮੇਰੀ ਤ੍ਰਿਸ਼ਨਾ ਬੋਝ ਗਈ ਆਸੇ ਇਸ ਤਰ੍ਹਾਂ ਬੋਲਦੇ ਨੇ, ਪਰ ਸੰਪਰਦਾ ਦੇ ਵਿੱਚ ਪਾਠ ਇਹ ਇਕੱਠਾ ਹੀ ਕਰਾਇਆ ਜਾਂਦਾ ਹੈ। ਮੇਰੀ ਤ੍ਰਿਸ਼ਨਾ ਬੋਝ ਗਈਆਸੇ।
ਹਉ ਮਨ ਤਨ ਦੇਵਾ ਸਤਿਗੁਰੈ, ਮੈਂ ਮੇਲੇ ਪ੍ਰਭ ਗੁਣ ਤਾਸੇ। ਧੰਨ ਧੰਨ ਗੁਰੂ ਵੱਡ ਪੁਰਖ ਹੈ, ਮੈਂ ਦੱਸੇ ਹਰ ਸਾਬਾਸੇ।
ਮੈਂ ਦੱਸੇ ਹਰ ਸਾਬਾਸੇ।
ਵਡਭਾਗੀ ਹਰ ਪਾਇਆ, ਜਨ ਨਾਨਕ ਨਾਮ ਵਿਗਾਸੇ। ਗੁਰ ਸੱਜਣ ਪਿਆਰਾ ਮੈਂ ਮਿਲਿਆ।
ਗੁਰ ਸੱਜਣ ਪਿਆਰਾ ਮੈਂ ਮਿਲਿਆ।
ਹਰ ਮਾਰਗ ਪੰਥ ਦਸਾਹਾ, ਘਰ ਆਵਹੁ ਚਿਰੀ ਵਿਛੁੰਨਿਆ। ਮਿਲ ਸ਼ਬਦ ਗੁਰੂ ਪ੍ਰਭ ਨਾਹਾ। ਹਉ ਤੁਝ ਬਾਝੁ ਖਰੀ ਉਡੀਣੀਆ। ਘਰ ਆਵਹੁ ਚਿਰੀ ਵਿਛੁੰਨਿਆ, ਮਿਲ ਸ਼ਬਦ ਗੁਰੂ ਪ੍ਰਭ ਨਾਹਾ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਘਰ ਆਵੋ ਚਿਰੀ ਵਿਛੁੰਨਿਆ, ਇੱਥੇ ਵਿਸਰਾਮ ਹੈ। ਮਿਲ ਸ਼ਬਦ ਗੁਰੂ, ਇੱਥੇ ਠਮਕ ਲਾ ਦੇਣੀ ਹੈ। ਪ੍ਰਭ ਨਾਹਾ।
ਹਉ ਤੁਝ ਬਾਝੁ ਖਰੀ ਉਡੀਣੀਆ, ਜਿਉ ਜਲ ਬਿਨ ਮੀਨ ਮਰਾਹਾ। ਵਡਭਾਗੀ ਹਰ ਧਿਆਇਆ, ਜਨ ਨਾਨਕ ਨਾਮ ਸਮਾਹਾ। ਮਨ ਦਹਿ ਦਿਸ ਚਲ ਚਲ ਭਰਮਿਆ।
ਮਨ ਦਹਿ ਦਿਸ ਚੱਲ ਚੱਲ ਭਰਮਿਆ।
ਮਨਮੁਖ ਭਰਮ ਭੁਲਾਇਆ। ਨਿਤ ਆਸਾ ਮਨ ਚਿਤਵੈ, ਮਨ ਤ੍ਰਿਸ਼ਨਾ ਭੁੱਖ ਲਗਾਇਆ। ਅਣਤਾ ਧਨ ਧਰ ਦੱਬਿਆ, ਫਿਰ ਵੇਖ ਭਾਲਣ ਗਿਆ।
ਅਨਤਾ ਧਨ, ਇੱਥੇ ਠਮਕ, ਧਾਰ ਦੱਬਿਆ, ਇੱਥੇ ਵਿਸਰਾਮ।
ਫਿਰ ਇੱਥੇ ਯਮਕ ਲਾ ਦੇਣੀ ਹੈ। ਬਿਖ ਭਾਲਣ ਗਿਆ।
ਜਨ ਨਾਨਕ ਨਾਮ ਸਲਾਹੇ ਤੂ, ਬਿਨ ਨਾਵੈ ਪਾਚ ਪਾਚ ਮੋਇਆ।
ਪਾਚ ਪਾਚ ਮੋਇਆ।
ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਮੈਂ ਅੰਤਰ ਵੇਦਨ ਪ੍ਰੇਮ ਕੀ, ਗੁਰ ਦੇਖਤ ਮਨ ਸਾਧਾਰਿਆ।
ਮੈਂ ਅੰਤਰ ਵੇਦਨ ਪ੍ਰੇਮ ਕੀ, ਇੱਥੇ ਵਿਸਰਾਮ। ਗੁਰ ਦੇਖਤ ਮਨ ਸਾਧਾਰਿਆ, ਮਨਸਾ ਧਾਰਿਆ ਨਹੀਂ ਕਹਿਣਾ, ਨਖੇਰ ਕੇ ਪੜਨਾ। ਗੁਰ ਦੇਖਤ ਮਨ ਸਾਧਾਰਿਆ।
ਵਡਭਾਗੀ ਪ੍ਰਭ ਆਏ ਮਿਲ, ਜਨ ਨਾਨਕ ਖਿਨ ਖਿਨ ਵਾਰਿਆ।
ਸੂਹੀ ਛੰਤ ਮਹੱਲਾ ਚੌਥਾ। ਮਾਰੇ ਸੋ ਵੇ ਜਨ ਹਉਮੈ ਵਿਖਿਆ, ਜਿਨ ਹਰ ਪ੍ਰਭ ਮਿਲਣ ਨਾ ਦਿੱਤੀਆ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੰਪਰਦਾ ਦੇ ਵਿੱਚ ਪਾਠ ਵੱਖਰਾ ਕਰਾਇਆ ਜਾਂਦਾ ਹੈ। ਲਿਖਿਆ ਪਦਛੇਦ ਪੋਥੀਆਂ ਤੇ ਇਕੱਠਾ ਹੀ ਹੈ ਮਾਰੇ ਹਿੱਸ। ਕਈ ਪਾਠੀ ਸਿੰਘ ਮਾਰੇ ਹਿੱਸ ਹੀ ਕਹਿ ਜਾਂਦੇ ਨੇ, ਇਸ ਕਰਕੇ ਪਾਠ ਉਚਾਰਨ ਕਰਨਾ ਮਾਰੇ ਸੋ ਵੱਖਰਾ ਪਾਠ ਉਚਾਰਨ ਕਰਨਾ। ਮਾਰੇ ਇੱਥੇ ਯਮਕ ਲਾ ਦੇਣੀ ਹੈ। ਸੋ ਵੇ ਜਾਨ, ਸੁਵੇ ਨਹੀਂ ਕਹਿ ਦੇਣਾ, ਸੋ ਵੇ ਜਾਨ ਇੱਥੇ ਠਮਕ, ਹਉਮੈ ਵਿਖਿਆ ਇੱਥੇ ਵਿਸਰਾਮ ਹੈ। ਜਿਨ ਇੱਥੇ ਯਮਕ ਲਾ ਦੇਣੀ ਹੈ। ਹਰ ਪ੍ਰਭ ਮਿਲਣ ਨਾ ਦਿੱਤੀ ਆ। ਦੇਹ ਕੰਚਨ ਵੇ ਵੰਨੀਆ, ਇਨ ਹਉਮੈ ਮਾਰ ਵਿਗੁੱਤੀਆ। ਦੇਹ ਕੰਚਨ ਵੇ ਇੱਥੇ ਠਮਕ ਲਾ ਦੇਣੀ ਹੈ। ਵੰਨੀਆ ਇੱਥੇ ਵਿਸਰਾਮ ਹੈ। ਇਨ ਹਉਮੈ ਮਾਰ ਇੱਥੇ ਠਮਕ ਹੈ। ਵਿਗੁੱਤੀਆ, ਵਿਗੁੱਤੀਆ ਪਦ ਕਸ ਕੇ ਬੋਲਣਾ ਹੈ। ਮੋਹ ਮਾਇਆ ਵੇ ਸਭ ਕਾਲ ਖਾ, ਇਨ ਮਨਮੁਖ ਮੂੜ ਸਜੁੱਤੀਆ। ਮੋਹ ਮਾਇਆ ਵੇ ਇੱਥੇ ਠਮਕ, ਸਭ ਕਾਲ ਖਾ ਇੱਥੇ ਵਿਸਰਾਮ ਹੈ। ਇਨ ਮਨਮੁਖ ਮੂੜ ਇੱਥੇ ਠਮਕ ਹੈ। ਸਜੁੱਤੀਆ ਜਿਹੜਾ ਨਾ ਇਹ ਕਸ ਕੇ ਬੋਲਣਾ ਹੈ। ਜਨ ਨਾਨਕ ਗੁਰਮੁਖ ਉਬਰੇ, ਗੁਰ ਸਬਦੀ ਹਉਮੈ ਛੁੱਟੀਆ।
ਵਸ ਆਣਿਓ ਵੇ ਜਨ ਇਸ ਮਨ ਕਉ, ਮਨ ਬਾਸੇ ਜਿਉ ਨਿਤ ਭਉਦਿਆ। ਇਹ ਵੀ ਵਿਸਰਾਮ, ਮਹਿੰਗਾ ਵਿਸਰਾਮ ਹੈ। ਵਸ ਆਣਿਓ, ਇੱਥੇ ਠਮਕ ਹੈ। ਵੇ ਜਨ, ਇੱਥੇ ਥੋੜਾ ਠਹਿਰਾ ਦੇ ਦੇਣਾ। ਇਸ ਮਨ ਕਉ, ਇੱਥੇ ਵਿਸਰਾਮ ਹੈ। ਮਨ ਬਾਸੇ ਜਿਉ, ਇੱਥੇ ਠਮਕ ਹੈ। ਨਿਤ ਭਉਦਿਆ। ਦੁਖ ਰੈਣ ਵੇ ਵਿਹਾਣੀਆਂ, ਨਿਤ ਆਸਾ ਆਸ ਕਰੀਦਿਆ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦੁਖ ਰੈਣ ਵੇ, ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਵਿਹਾਣੀਆਂ, ਇੱਥੇ ਵਿਸਰਾਮ ਹੈ। ਨਿਤ ਆਸਾ ਆਸ ਕਰੀਦਿਆ। ਗੁਰ ਪਾਇਆ ਵੇ ਸੰਤ ਜਨੋ, ਇਹ ਵੇ ਪਦ ਅੱਗੇ ਲਾਉਣਾ ਹੈ। ਗੁਰ ਪਾਇਆ, ਇੱਥੇ ਠਮਕ ਲਾ ਦੇਣੀ ਹੈ। ਵੇ ਸੰਤ ਜਨੋ, ਇੱਥੇ ਵਿਸਰਾਮ ਹੈ। ਮਨ ਆਸ ਪੂਰੀ ਹਰ ਚੌਦਿਆ, ਇਹ ਚੌਦਿਆ ਪੋਲਾ ਹੀ ਬੋਲਣਾ ਹੈ। ਜਨ ਨਾਨਕ ਪ੍ਰਭ ਦੇਹੁ ਮੱਤੀ, ਛੱਡ ਆਸਾ ਨਿਤ ਸੁਖ ਸੌਦਿਆ। ਸਾ ਧਨ ਆਸਾ ਚਿਤ ਕਰੇ RAM ਰਾਜਿਆ। ਹਰ ਪ੍ਰਭ ਸਿਜੜੀਐ ਆਈ। ਸਾ ਧਨ, ਇੱਥੇ ਥੋੜਾ ਠਹਿਰਾ ਦੇ ਦੇਣਾ। ਆਸਾ ਚਿੱਤ ਕਰੇ, ਇੱਥੇ ਠਹਿਰਾ ਦੇ ਦੇਣਾ। RAM ਰਾਜਿਆ, ਇੱਥੇ ਵਿਸਰਾਮ ਹੈ। ਹਰ ਪ੍ਰਭ ਸਿਜੜੀਐ ਆਈ, ਸੇਜੜੀਐ ਨਹੀਂ ਬੋਲਣਾ, ਥੋੜਾ ਜਿਹਾ ਕਸ ਕੇ ਬੋਲਣਾ। ਸਿਜੜੀਐ ਆਈ। ਮੇਰਾ ਠਾਕੁਰ ਅਗਮ ਦਇਆਲ ਹੈ RAM ਰਾਜਿਆ। ਕਰ ਕਿਰਪਾ ਲੇਹ ਮਿਲਾਈ। ਮੇਰਾ ਮਨ ਤਨ ਲੋਚਾ ਗੁਰਮੁਖੇ RAM ਰਾਜਿਆ। ਇਹ RAM ਰਾਜਿਆ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਮੇਰਾ ਮਨ ਤਨ ਲੋਚਾ ਗੁਰਮੁਖੇ RAM ਰਾਜਿਆ। ਹਰ ਸਰਦਾ ਸੇਜ ਵਿਛਾਈ, ਹਰ ਸਰਦਾ ਸੇਜ ਵਿਛਾਈ। ਜਨ ਨਾਨਕ ਹਰ ਪ੍ਰਭ ਭਾਣੀਆ RAM ਰਾਜਿਆ। ਮਿਲਿਆ ਸਹਿਜ ਸੁਭਾਈ। ਇਕਤ ਸੇਜੈ ਹਰ ਪ੍ਰਭੂ RAM ਰਾਜਿਆ। ਗੁਰ ਦੱਸੇ ਹਰ ਮਿਲੀ। ਮੈਂ ਮਨ ਤਨ ਪ੍ਰੇਮ ਬੈਰਾਗ ਹੈ RAM ਰਾਜਿਆ। ਗੁਰ ਮੇਲੇ ਕਿਰਪਾ ਕਰਈ। ਹਉ ਗੁਰ ਵਿਟੋ ਘੋਲ ਕੁਮਾਇਆ RAM ਰਾਜਿਆ।
ਜੀਉ ਸਤਿਗੁਰ ਆਗੈ ਦੇਈ ਹੋ, ਇਥੇ ਯਮਕ ਲਾ ਦੇਣੀ ਹੈ। ਗੁਰ ਵਿਟੋ ਘੋਲ ਕੁਮਾਇਆ RAM ਰਾਜਿਆ, ਇਥੇ ਵਿਸਰਾਮ ਹੈ। ਜੀਉ ਇਥੇ ਯਮਕ ਲਾ ਦੇਣੀ ਹੈ। ਸਤਿਗੁਰ ਆਗੈ ਦੇਈ। ਗੁਰ ਤੁਠਾ ਜੀਉ RAM ਰਾਜਿਆ, ਜਨ ਨਾਨਕ ਹਰ ਮਿਲੇ ਮਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।